ਵਿਚਾਰਾਂ ਦੀ ਆਰੰਭਤਾ ਫਤਿਹ ਦੀ ਸਾਂਝ ਨਾਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੇ ਹੀ ਗੰਭੀਰ ਵਿਸ਼ੇ ਤੇ ਅੱਜ ਤੁਹਾਡੇ ਨਾਲ ਜੋ ਗੱਲਬਾਤ ਕਰਨੀ ਹੈ। ਇੱਕ ਨਾ ਲੰਬੇ ਸਮੇਂ ਤੋਂ ਇੱਕ ਮੁਹਿੰਮ ਜਿਹੜੀ ਹੈ ਛਿੜੀ ਹੋਈ ਹੈ। ਇਹ ਮੁਹਿੰਮ ਜਿਹੜੀ ਮਤਲਬ ਗੁਰੂ ਸਾਹਿਬਾਂ ਤੋਂ ਟਾਈਮ ਤੋਂ ਹੀ ਸ਼ੁਰੂ ਹੋ ਗਈ ਸੀ। ਉਹ ਮੁਹਿੰਮ ਇਹ ਹੈ ਕਿ ਸਿੱਖ ਹਿੰਦੂਆਂ ਦਾ ਹੀ ਇੱਕ ਹਿੱਸਾ ਨੇ, ਉਹਨਾਂ ਦੇ ਵਿੱਚੋਂ ਨਿਕਲੇ ਨੇ ਜਾਂ ਉਹਨਾਂ ਦਾ ਹੀ ਇੱਕ ਹਿੱਸਾ ਨੇ। ਇਹ ਬੜੀ ਪੁਰਾਣੀ ਇੱਕ ਗੱਲ ਚੱਲਦੀ ਆ ਰਹੀ ਹੈ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀ ਨਾ ਇਹ ਬੜੀ ਇਹਦੇ ਵਿੱਚ ਤੇਜ਼ੀ ਨਜ਼ਰ ਆ ਰਹੀ ਹੈ ਬਹੁਤ ਜ਼ਿਆਦਾ। ਉਹਦਾ ਤੇਜ਼ੀ ਦਾ ਕਾਰਨ ਇਹ ਹੈ ਕਿ ਇੱਕ ਤੇ ਸੋਸ਼ਲ ਮੀਡੀਆ ਆ ਗਿਆ, ਔਰ ਸੋਸ਼ਲ ਮੀਡੀਆ ਦੀ ਜਿਹੜੀ ਮਾਰ ਹੈ ਜਾਂ ਉਹਦੀ ਪਹੁੰਚ ਹੈ, ਉਹ ਬੜੀ ਦੂਰ ਤੱਕ ਹੈ, ਪੂਰੀ ਦੁਨੀਆ ਦੇ ਵਿੱਚ ਤੁਸੀਂ ਗੱਲ ਪਹੁੰਚਾ ਸਕਦੇ ਹੋ। ਔਰ ਇਸ ਸੋਸ਼ਲ ਮੀਡੀਆ ਦੇ ਵਿੱਚ ਨਹੀਂ, ਸਭ ਤੋਂ ਜ਼ਿਆਦਾ ਜਿਹੜੀ ਵਰਤੋਂ ਕੀਤੀ ਜਾ ਰਹੀ ਹੈ, ਉਹ ਹੈ ਪੋਡਕਾਸਟ। ਪੋਡਕਾਸਟ ਦੀ ਜਿਹੜੀ ਹੈ ਨਾ, ਉਹ ਜਿਹੜੀ ਗੱਲਬਾਤ ਹੁੰਦੀ ਹੈ ਨਾ, ਵੈਸੇ ਜਿਹੜੀ ਰੀਲ ਬਣਦੀਆਂ ਜਾਂ ਤੁਸੀਂ ਵੀਡੀਓਜ਼ ਵਗੈਰਾ ਦੇਖਦੇ ਹੋ, ਉਹ ਬੜੇ ਛੋਟੇ ਟਾਈਮ ਦੀਆਂ ਹੁੰਦੀਆਂ, ਬੜਾ ਕੁਝ ਸੈਕਿੰਡ ਦੀਆਂ ਵੀ ਹੁੰਦੀਆਂ ਕਈ। ਪੋਡਕਾਸਟ ਬੜੇ ਲੰਬੇ ਹੁੰਦੇ ਨੇ। ਇੰਨੇ ਲੰਬੇ ਹੋਣ ਦੇ ਬਾਵਜੂਦ ਵੀ ਲੋਕ ਉਹਨੂੰ ਪੋਡਕਾਸਟ ਨੂੰ ਬਹੁਤ ਜ਼ਿਆਦਾ ਸੁਣਦੇ ਪਏ ਨੇ। ਉਹਦਾ ਕਾਰਨ ਇਹ ਹੈ ਕਿ ਉਹ ਇੰਨੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਗੱਲਬਾਤ ਦੀ ਜਿਹੜੀ ਵਿਚਾਰਾਂ ਦੀ ਗੱਲ ਹੈ ਨਾ, ਉਹ ਵਿਚਾਰ 'ਚ ਬੰਦਾ ਉਹ ਇੰਨਾ ਰੁੱਝ ਜਾਂਦਾ ਕਿ ਉਹਨੂੰ ਮਤਲਬ ਲੱਗਦਾ ਕਿ ਵੀ ਅਗਲੀ ਗੱਲ ਹੁਣ ਕੀ ਹੋਏਗੀ, ਹੁਣ ਅਗਲੀ ਗੱਲ ਕੀ ਹੋਏਗੀ। ਇੰਨਾ ਉਹ ਰੁੱਝ ਜਾਂਦਾ ਕਿ ਉਹ ਕਿੰਨੀ ਕਿੰਨੀ ਦੇਰ ਦੇ ਪੋਡਕਾਸਟ ਉਹ ਦੇਖ ਲੈਂਦਾ, ਹਾਲਾਂਕਿ ਦੂਜੀਆਂ ਵੀਡੀਓਜ਼ ਉਹ 2-4 ਮਿੰਟ ਤੋਂ ਵੱਧ ਨਹੀਂ ਦੇਖ ਪਾਉਂਦਾ। ਤੇ ਇਹ ਪੋਡਕਾਸਟ ਦਾ ਜਿਹੜਾ ਪੀਰੀਅਡ ਚੱਲ ਰਿਹਾ ਨਾ, ਇਹ ਬੜਾ ਜ਼ਬਰਦਸਤ ਇਹਦਾ ਪ੍ਰਭਾਵ ਜਿਹੜਾ ਲੋਕਾਂ 'ਚ ਪੈ ਰਿਹਾ। ਔਰ ਇਹਨਾਂ ਪੋਡਕਾਸਟ ਦੇ ਵਿੱਚ ਜਿਹੜੀ ਹੈ ਸਭ ਤੋਂ ਜ਼ਿਆਦਾ ਇਸ ਗੱਲ ਨੂੰ ਉਭਾਰ ਕੇ ਦੱਸਿਆ ਜਾ ਰਿਹਾ। ਇਹ ਬੜੀ ਵੱਡੀ ਇਹਦੇ ਪਿੱਛੇ ਇੱਕ ਕਨਸਪੀਰੇਸੀ ਜਾਂ ਇੱਕ ਸਾਜ਼ਿਸ਼ ਜਿਹੜੀ ਚੱਲਦੀ ਪਈ ਹੈ, ਉਹਦੀ ਮੈਂ ਤੁਹਾਨੂੰ ਜ਼ਿਕਰ ਕਰਾਂਗਾ ਕਿ ਉਹ ਜਿਹੜੇ ਪੋਡਕਾਸਟ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੀ ਗੱਲਬਾਤ ਹੁੰਦੀ ਹੈ ਨਾ, ਉਹ ਇਤਨੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਕੀਤੀ ਜਾਂਦੀ ਹੈ ਕਿ ਸੁਣਨ ਵਾਲੇ ਦਾ ਜਿਹੜਾ ਨਾ ਉਹ ਉਹਦੇ 'ਤੇ ਮਤਲਬ ਭਰੋਸਾ ਬਣ ਜਾਂਦਾ, ਜੋ ਉਹਦੇ 'ਚ ਗੱਲਾਂ ਕੀਤੀਆਂ ਜਾਂਦੀਆਂ। ਉਹਦਾ ਕਾਰਨ ਇਹ ਹੈ ਕਿ ਜਦੋਂ ਉਹ ਬੁਲਾਇਆ ਜਾਂਦਾ ਕਿਸੇ ਗੈਸਟ ਨੂੰ, ਜਦੋਂ ਬੁਲਾਇਆ ਜਾਂਦਾ, ਉਹ ਗੈਸਟ ਜਿਹੜਾ ਹੈ ਉਹ ਮਤਲਬ ਉਸ ਗੱਲ ਦੀ ਪੂਰੀ ਸਟੱਡੀ ਕੀਤੀ ਹੁੰਦੀ ਉਹਨੇ ਕਈ ਵਾਰੀ, ਜ਼ਿਆਦਾਤਰ ਜਿਸ ਸਬਜੈਕਟ 'ਤੇ ਉਹਨੂੰ ਬੁਲਾਇਆ ਜਾਂਦਾ, ਉਹਦੀ ਪੂਰੀ ਸਟੱਡੀ ਹੁੰਦੀ ਹੈ। ਔਰ ਉਹਦੀ ਕਈ ਵਾਰੀ ਉਹਦੀ ਪਰਸਨੈਲਿਟੀ ਵੀ ਹੁੰਦੀ ਹੈ, ਮਤਲਬ ਉਹਦਾ ਨਾਮ ਹੁੰਦਾ ਕੁਛ ਸੁਸਾਇਟੀ ਦੇ ਵਿੱਚ। ਔਰ ਦੂਸਰਾ, ਜਾਂ ਫਿਰ ਦੂਸਰਾ ਪੱਖ ਇਹ ਹੁੰਦਾ ਕਿ ਜਿਹੜਾ ਚੈਨਲ ਵਾਲਾ, ਜਿਹੜਾ ਉਹਨੂੰ ਹੋਸਟ ਕਰ ਰਿਹਾ, ਜਿਹੜਾ ਬੁਲਾ ਰਿਹਾ, ਉਹਦਾ ਚੈਨਲ ਬੜਾ ਵੱਡਾ ਹੁੰਦਾ।
ਉਹਦਾ ਆਪਣਾ ਬੜਾ ਨਾਮ ਹੁੰਦਾ। ਤੇ ਜਿਹੜਾ ਉਹ ਸਾਹਮਣੇ ਬੈਠਾ ਹੋਸਟ ਜਿਹੜੇ ਗੱਲ ਕਰ ਰਿਹਾ ਹੁੰਦਾ ਨਾ, ਪਹਿਲੇ ਉਸ ਗੈਸਟ ਦੇ ਬਾਰੇ ਦੱਸੇਗਾ ਕਿ ਇਹ ਨੇ ਜੀ, ਇਹ ਨੇ ਜੀ, ਇਹ ਉਹਦੇ ਬਾਰੇ ਤਾਰੀਫਾਂ ਕਰੇਗਾ। ਸੁਣ ਕੇ ਸੁਣਨ ਵਾਲੇ ਦੀ ਪ੍ਰਭਾਵ ਪੈ ਜਾਂਦਾ ਕਿ ਹਾਂ ਵੀ ਬੜਾ ਵਿਦਵਾਨ ਜਾਂ ਪੜ੍ਹਿਆ ਲਿਖਿਆ ਜਾਂ ਸਮਝਦਾਰ ਬੰਦਾ ਆਇਆ। ਤੇ ਦੂਜਾ, ਜਦੋਂ ਉਹ ਗੱਲ ਕਰਦਾ, ਉਹ ਗੱਲ ਭਾਵੇਂ ਕਿਸ ਤਰ੍ਹਾਂ ਦੀ ਵੀ ਹੈ, ਉਹ ਜਿਹੜਾ ਸੁਣਨ ਵਾਲਾ ਨਾ, ਉਹ ਹਾਂਜੀ ਠੀਕ ਹੈ ਜੀ, ਬਿਲਕੁਲ, ਬਹੁਤ ਵਧੀਆ ਜੀ, ਕਮਾਲ ਹੈ ਜੀ, ਬਹੁਤ ਵਧੀਆ ਵਿਚਾਰ, ਬਹੁਤ ਵਧੀਆ ਵਿਚਾਰ, ਇਸ ਤਰ੍ਹਾਂ ਦੀ ਗੱਲਾਂ ਨਾਲ ਨਾਲ ਕਰਦਾ ਰਹਿੰਦਾ। ਉਹਦੇ ਨਾਲ ਕੀ ਹੁੰਦਾ ਕਿ ਸੁਣਨ ਵਾਲੇ ਦੇ ਤੋਂ ਵੀ ਹੁੰਦਾ ਕਿ ਵੀ ਇੰਨਾ ਵੱਡਾ ਚੈਨਲ ਦਾ ਬੰਦਾ ਜਿਹਦਾ ਇੰਨਾ ਐਕਸਪੀਰੀਅੰਸ ਹੈ, ਇੰਨਾ ਪੜ੍ਹਿਆ ਲਿਖਿਆ ਬੰਦਾ, ਉਹ ਹਾਂ ਕਰ ਰਿਹਾ ਤੇ ਗੱਲ ਠੀਕ ਹੀ ਹੋਏਗੀ। ਫਿਰ ਇਹਦੇ ਨਾਲ ਦੂਸਰੀ ਇੱਕ ਹੋਰ ਚੀਜ਼ ਪਾ ਦਿੱਤੀ ਜਾਂਦੀ ਹੈ, ਥੱਲੇ ਦੇ ਕਮੈਂਟਸ। ਉਹ ਕਮੈਂਟਸ ਵੀ ਨਾਲ ਨਾਲ ਚੱਲਦੇ ਰਹਿੰਦੇ ਨੇ ਜੀ, ਬਹੁਤ ਵਧੀਆ ਲੱਗਿਆ ਜੀ, ਸੁਣ ਕੇ ਬਹੁਤ ਵਧੀਆ ਲੱਗਿਆ, ਵਾਹ ਜੀ ਵਾਹ, ਵਾਹਿਗੁਰੂ, ਇਸ ਤਰ੍ਹਾਂ ਕਰ ਕਰਕੇ, ਕਰ ਕਰਕੇ ਨਾ ਉਹ ਗੱਲਾਂ ਨਾਲ ਦੇ ਨਾਲ ਉਹ ਕਮੈਂਟਸ ਚੱਲਦੇ ਰਹਿੰਦੇ ਨੇ। ਤੇ ਉਸ ਤੋਂ ਬਾਅਦ ਸੁਣਨ ਵਾਲਾ ਜਿਹੜਾ ਹੁੰਦਾ ਨਾ, ਉਹ ਦੇਖਦਾ ਵੀ ਇੰਨੇ ਲੋਕੀਆਂ ਦੇ ਵਿਚਾਰ ਪੋਜ਼ੀਟਿਵ ਆ ਰਹੇ ਨੇ, ਸਾਹਮਣੇ ਸੁਣਨ ਵਾਲਾ ਜਿਹੜਾ ਹਾਂਜੀ ਹਾਂਜੀ ਕਰ ਰਿਹਾ, ਬੋਲਣ ਵਾਲਾ ਵੀ ਵਿਦਵਾਨ ਲੱਗ ਰਿਹਾ, ਤੇ ਗੱਲ ਠੀਕ ਹੀ ਹੋਏਗੀ। ਉਹ ਫਿਰ ਉਸ ਤੋਂ ਬਾਅਦ ਵਿਊਜ਼, ਲੱਖਾਂ ਦੇ ਹਿਸਾਬ ਨਾਲ ਵਿਊਜ਼ ਹੋ ਜਾਂਦੇ ਨੇ। ਸੋ ਇਹ ਸਾਰੀਆਂ ਗੱਲਾਂ ਮਿਲ ਕੇ ਨਾ ਲੋਕਾਂ ਦੇ ਮਨ ਦੇ ਉੱਤੇ ਉਸ ਪ੍ਰੋਗਰਾਮ ਦਾ ਪ੍ਰਭਾਵ ਇੰਨਾ ਪੈ ਜਾਂਦਾ ਕਿ ਉਹ ਕਹਿੰਦੇ ਨੇ ਗੱਲ ਠੀਕ ਹੀ ਹੋਏਗੀ। ਲੇਕਿਨ ਇਹਦੇ ਪਿੱਛੇ ਉਸ ਪੈਸੇ ਦੀ ਜਾਂ ਡਰ ਲਾਲਚ ਦੀ ਕਿਹੜੀ ਸਾਜ਼ਿਸ਼ ਚੱਲ ਰਹੀ ਹੈ, ਇਹਦੇ ਬਾਰੇ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ। ਸੋ ਪਿਛਲੇ ਕੁਛ ਦਿਨਾਂ 'ਚ ਅਸੀਂ ਦੇਖ ਰਹੇ ਹਾਂ ਕਿ ਕੋਈ ਸਵਰਗਾਂ ਨਰਕਾਂ ਦੀ ਗੱਲਾਂ, ਕੋਈ ਉੱਡਣ ਦੀਆਂ ਗੱਲਾਂ, ਕੋਈ ਪਿਛਲੇ ਲੋਕ ਦੀਆਂ ਗੱਲਾਂ, ਕੋਈ ਕਿਸ ਤਰ੍ਹਾਂ, ਕੋਈ ਸਿੱਖੀ ਦੇ ਨਾਲ ਜੋੜ ਜੋੜ ਕੇ ਇਹ ਗੱਲਾਂ ਜਿਹੜੀਆਂ ਆ ਰਹੀਆਂ ਔਰ ਲੋਕੀ ਉਹਨੂੰ ਠੀਕ ਸਮਝ ਰਹੇ ਨੇ, ਸੱਚ ਸਮਝ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਸਿੱਖਾਂ ਨੂੰ ਹਿੰਦੂ ਦਾ ਜਾਂ ਬ੍ਰਾਹਮਣਵਾਦ ਦਾ ਇੱਕ ਹਿੱਸਾ ਦੱਸਣ ਦੀ ਬੜੀ ਵੱਡੀ ਕੋਸ਼ਿਸ਼ ਜਿਹੜੀ ਚੱਲ ਰਹੀ ਹੈ। ਸੋ ਉਹਦੇ ਤੇ ਥੋੜ੍ਹੀ ਗੱਲਬਾਤ ਕਰਾਂਗੇ ਔਰ ਜਿਹੜੀਆਂ ਉਹਦੇ ਵਿੱਚ ਗੱਲਾਂ ਕੀਤੀਆਂ ਜਾਂਦੀਆਂ ਔਰ ਆਮ ਤੌਰ 'ਤੇ ਵੀ ਉਸ ਪੋਡਕਾਸਟ ਜਾਂ ਰੀਲ ਜਾਂ ਸੋਸ਼ਲ ਮੀਡੀਆ ਤੋਂ ਇਲਾਵਾ ਵੈਸੇ ਵੀ ਅਸੀਂ ਕਿਸੇ ਨਾਲ ਵੀ ਆਹਮਣੇ ਸਾਹਮਣੇ ਵੀ ਗੱਲ ਕਰੀਏ ਨਾ, ਤੇ ਸਿੱਖਾਂ ਨੂੰ ਹਿੰਦੂਆਂ ਦਾ ਹਿੱਸਾ ਦੱਸਣ ਦੇ ਵਿੱਚ ਦੋ ਤਿੰਨ ਗੱਲਾਂ ਅਹਿਮ ਨੇ ਜਿਹੜੀਆਂ ਦੱਸੀਆਂ ਜਾਂਦੀਆਂ, ਜਿਹੜੇ ਰੀਜ਼ਨ ਦੱਸੇ ਜਾਂਦੇ ਨੇ। ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੀਜ਼ਨ ਜਾਂ ਕਾਰਨ ਜਾਂ ਤਰਕ ਦਿੱਤਾ ਜਾਂਦਾ, ਇੱਕ ਤਾਂ ਇਹ ਦੱਸਿਆ ਜਾਂਦਾ ਕਿ ਗੁਰੂ ਸਾਹਿਬ ਜਿਹੜੇ ਨੇ ਉਹ ਹਿੰਦੂ ਘਰਾਂ 'ਚ ਪੈਦਾ ਹੋਏ, ਹਿੰਦੂ ਘਰ 'ਚ ਪੈਦਾ ਹੋਣ ਕਰਕੇ ਉਹ ਹਿੰਦੂ ਸਨ, ਪਹਿਲਾ ਤਰਕ। ਦੂਜਾ ਤਰਕ ਇਹ ਦਿੱਤਾ ਜਾਂਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਤਾਂ ਸਾਰੇ ਨਾਮ ਆਏ ਨੇ, ਰਾਮ ਹੈ, ਕ੍ਰਿਸ਼ਨ ਹੈ, ਮਹੇਸ਼ ਹੈ, ਸ਼ਿਵ ਹੈ, ਸ਼ੰਕਰ ਹੈ, ਸਾਰੇ ਨਾਮ ਜੋ ਹਿੰਦੂਆਂ ਦੇ ਵਿੱਚ ਲਿੱਤੇ ਜਾਂਦੇ ਨੇ, ਉਹ ਸਾਰੇ ਨਾਮ ਤਾਂ ਗੁਰਬਾਣੀ 'ਚ ਹੈਗੇ ਨੇ। ਇਹ ਦੂਸਰਾ ਤਰਕ ਦਿੱਤਾ ਜਾਂਦਾ। ਔਰ ਤੀਸਰਾ ਤਰਕ ਦਿੱਤਾ ਜਾਂਦਾ ਕਿ ਜਿਹੜੇ ਸਾਰੇ ਜੋ ਰਿਚੁਅਲਸ ਨੇ, ਰੀਤੀ ਰਿਵਾਜ ਨੇ, ਪ੍ਰੈਕਟਿਸਿਸ ਨੇ, ਜੋ ਹਿੰਦੂਆਂ ਦੇ ਘਰਾਂ 'ਚ ਹੁੰਦੀਆਂ, ਉਹੀ ਤਾਂ ਸਿੱਖ ਕਰਦੇ ਨੇ।
ਸੋ ਇਹ ਸਾਰੀਆਂ ਗੱਲਾਂ ਅਸੀਂ ਕਰਾਂਗੇ ਵੀ ਇਹ ਕੀ ਕੀ ਹੈਗਾ, ਕਿਸ ਤਰ੍ਹਾਂ। ਇਸ ਤੋਂ ਇਲਾਵਾ ਹੋਰ ਵੀ ਬੜਾ ਕੁਝ ਹੋ ਸਕਦਾ, ਲੇਕਿਨ ਅੱਜ ਲਿਮਿਟਿਡ ਪੀਰੀਅਡ ਦੇ ਵਿੱਚ ਅਸੀਂ ਦੋ ਤਿੰਨ ਗੱਲਾਂ ਦਾ ਹੀ ਅਸੀਂ ਅੱਜ ਖੁਲਾਸਾ ਕਰਾਂਗੇ। ਸੋ ਪਹਿਲੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ, ਇਹ ਗੱਲ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬ ਜਿਹੜੇ ਸੀ ਉਹ ਹਿੰਦੂ ਘਰਾਂ 'ਤੇ ਜਨਮ ਹੋਇਆ ਸੀ ਉਹਨਾਂ ਦਾ, ਤੇ ਹਿੰਦੂ ਕਿਉਂ ਨਾ ਹੋਏ ਫਿਰ? ਹੁਣ ਇਹਦੇ ਵਿੱਚ ਦੇਖੋ, ਜਦੋਂ ਵੀ ਕੋਈ ਬੱਚਾ ਜਨਮ ਲੈਂਦਾ, ਉਹ ਕਿਸੇ ਵੀ ਧਰਮ ਦਾ ਨਹੀਂ ਹੁੰਦਾ। ਧਰਮ ਲੈ ਕੇ ਕੋਈ ਬੱਚਾ ਪੈਦਾ ਨਹੀਂ ਹੁੰਦਾ। ਕੁਝ ਸਮੇਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਕੋਈ ਐਸੇ ਰੀਤੀ ਰਿਵਾਜ ਉਹਨਾਂ ਦੇ ਧਾਰਮਿਕ ਆਧਾਰ ਦੇ ਉੱਤੇ ਕੀਤੇ ਜਾਂਦੇ ਨੇ, ਸੰਸਕਾਰਾਂ ਦੇ ਹਿਸਾਬ ਨਾਲ ਕੀਤਾ ਜਾਂਦਾ, ਜਿਸ ਦੇ ਹਿਸਾਬ ਨਾਲ ਫਿਰ ਉਸ ਬੱਚੇ ਨੂੰ ਉਸ ਧਰਮ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ। ਸਾਰੇ ਧਰਮਾਂ 'ਚ ਹੁੰਦਾ ਹੈ। ਅਸੀਂ ਇਸਲਾਮ ਦੇ ਦੇਖੀਏ ਤਾਂ ਉਹਨਾਂ ਦੇ ਸੁੰਨਤ ਦਾ ਇੱਕ ਰਿਵਾਜ ਹੈ, ਜਾਂ ਹੋਰ ਜੂਸ ਨੇ, ਸਾਰਿਆਂ ਦੇ ਵਿੱਚ ਇੱਕ ਅਲੱਗ-ਅਲੱਗ ਤਰ੍ਹਾਂ ਦੇ ਇੱਕ ਰੀਤੀ ਰਿਵਾਜ ਦੇ ਹਿਸਾਬ ਨਾਲ ਜਾਂ ਸੰਸਕਾਰਾਂ ਦੇ ਹਿਸਾਬ ਨਾਲ ਉਹਨੂੰ ਧਰਮ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ। ਸੋ ਹਿੰਦੂ ਧਰਮ ਦੇ ਵਿੱਚ ਵੀ ਇੱਕ ਸੰਸਕਾਰ ਹੁੰਦੇ ਨੇ, ਜਦੋਂ ਉਹ ਜਨੇਊ ਪਾਇਆ ਜਾਂਦਾ, ਜਨੇਊ ਪਾ ਕੇ ਫਿਰ ਉਹਨੂੰ ਹਿੰਦੂ ਧਰਮ ਦੇ ਸ਼ਾਮਿਲ ਕੀਤਾ ਜਾਂਦਾ ਕਿ ਵੀ ਬ੍ਰਾਹਮਣ ਤੇਰਾ ਗੁਰੂ ਹੋਇਆ, ਤੂੰ ਹਿੰਦੂ ਧਰਮ ਦੇ ਵਿੱਚ ਸ਼ਾਮਿਲ ਹੈ। ਉਸ ਜਿਹੜਾ ਸੰਸਕਾਰ ਹੈ ਜਾਂ ਉਹ ਜਿਹੜਾ ਰੀਤੀ ਰਿਵਾਜ ਹੈ, ਉਹਦਾ ਖੰਡਨ ਗੁਰੂ ਸਾਹਿਬ ਨੇ ਕੀਤਾ। ਉਹ ਜਨੇਊ ਧਾਰਨ ਨਹੀਂ ਕੀਤਾ, ਉਹਦਾ ਖੰਡਨ ਕੀਤਾ। ਤੇ ਅਸੀਂ ਕਿਹੜੇ ਹਿਸਾਬ ਨਾਲ ਕਹਿ ਦਿੱਤਾ ਕਿ ਉਹ ਹਿੰਦੂ ਸਨ? ਪੂਰੀ ਤਰ੍ਹਾਂ ਉਹਨਾਂ ਨੇ ਉਹ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ ਉਹਨਾਂ ਨੇ ਉਸ ਰੀਤੀ ਰਿਵਾਜ ਦਾ ਹਿਸਾਬ ਨਾਲ ਉਸ ਧਰਮ ਦੇ ਵਿੱਚ। ਔਰ ਜਿਹੜੇ ਬਾਕੀ ਗੁਰੂ ਸਾਹਿਬ ਸੀ, ਉਹ ਭਾਵੇਂ ਉਹਨਾਂ ਦਾ ਵੀ ਜਨਮ ਕਿਤੇ ਵੀ ਹੋਇਆ ਜਾਂ ਕਿਸੇ ਵੀ ਤਰ੍ਹਾਂ ਦਾ ਹੋਇਆ, ਪਰ ਉਹਨਾਂ ਨੇ ਉਸੀ ਗੁਰੂ ਨਾਨਕ ਸਾਹਿਬ ਦੀ ਆਈਡੀਓਲੋਜੀ ਨੂੰ ਅਡਾਪਟ ਕੀਤਾ, ਉਸੀ ਵਿਚਾਰਧਾਰਾ ਨੂੰ ਸਮਰਪਿਤ ਹੋਏ ਔਰ ਆਪਣੀ ਬਾਣੀ ਦੇ ਵਿੱਚ ਨਾਨਕ ਪਦ ਦਾ ਜਿਹੜਾ ਉਹ ਇਸਤੇਮਾਲ ਕੀਤਾ। ਉਸੀ ਆਧਾਰ ਦੇ ਉੱਤੇ ਬਾਣੀ ਦੀ ਰਚਨਾ ਕੀਤੀ, ਉਸੀ ਸਿਧਾਂਤਾਂ ਤੇ ਬਾਣੀ ਦੀ ਰਚਨਾ ਕੀਤੀ। ਇਹਦਾ ਮਤਲਬ ਉਹ ਉਸੀ ਗੁਰੂ ਨਾਨਕ ਸਾਹਿਬ ਦੀ ਜਿਹੜੀ ਵਿਚਾਰਧਾਰਾ ਨੂੰ ਅਪਣਾਇਆ, ਤੇ ਇਹਦਾ ਮਤਲਬ ਉਹ ਵੀ ਉਸੀ, ਉਹਨਾਂ ਨੇ ਵੀ ਸਾਰੀ ਚੀਜ਼ਾਂ ਦਾ ਖੰਡਨ। ਈਵਨ ਗੁਰੂ ਅਮਰਦਾਸ ਪਾਤਸ਼ਾਹ, ਜਿਨ੍ਹਾਂ ਨੇ ਪਹਿਲੇ ਚਾਹੇ ਉਹ ਦੇਵੀ ਦੇਵਤੇ ਜਾਂ ਤੀਰਥਾਂ ਤੇ ਜਾਂਦੇ ਰਹੇ, ਲੇਕਿਨ ਜਦੋਂ ਇਸ ਵਿਚਾਰਧਾਰਾ 'ਚ ਆਏ ਤੇ ਉਹਨਾਂ ਨੇ ਉਹਨਾਂ ਚੀਜ਼ਾਂ ਦਾ ਖੰਡਨ ਵੀ ਕੀਤਾ। ਸੋ ਕਹਿਣ ਦਾ ਮਤਲਬ ਹੈ ਕਿ ਇਸ ਦਾ ਮਤਲਬ ਇਹ ਕਹਿਣਾ ਬੜਾ ਹਾਸੋਹੀਣੀ ਗੱਲ ਹੈ ਕਿ ਉਹਨਾਂ ਦਾ ਜਨਮ ਇਸ ਹੋਇਆ ਤੇ ਇਸ ਕਰਕੇ ਉਹ ਹਿੰਦੂ ਸਨ। ਇਹ ਗੱਲ ਬਿਲਕੁਲ ਹੀ ਜਿਹੜੀ ਹੈ ਗਲਤ ਹੈ। ਦੂਸਰਾ ਜਿਹੜਾ ਤਰਕ ਦਿੱਤਾ ਜਾਂਦਾ ਜਾਂ ਦਲੀਲ ਦਿੱਤੀ ਜਾਂਦੀ ਹੈ, ਉਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸਾਰੇ ਨਾਮ ਆਏ ਨੇ। ਸੋ ਇਹਦੇ ਬਾਰੇ ਵੀ ਅਸੀਂ ਪਹਿਲੇ ਕਈ ਵਾਰੀ ਗੱਲ ਕਰ ਚੁੱਕੇ ਹਾਂ ਅਸੀਂ ਕਿ ਇਹ ਨਾਮਾਂ ਦੀ ਜਿਹੜੀ ਗੱਲ ਹੈ, ਇਹ ਰਾਮ ਦੀ ਜਿਸ ਤਰ੍ਹਾਂ ਗੱਲ ਹੈ, ਤੇ ਰਾਮ ਲਫ਼ਜ਼ ਜਿਹੜਾ ਹੈਗਾ, ਇਹ ਅਗਰ ਅਸੀਂ ਇਤਿਹਾਸਕਾਰ ਜਿਹੜੇ ਹੈਗੇ ਨੇ, ਉਹਨਾਂ ਦੀ ਖੋਜਾਂ ਜਿਹੜੀ ਹੈਗੀ ਆ, ਰਾਮ ਦਾ ਨਾਮ ਜਿਹੜਾ ਹੈਗਾ ਉਹ ਰਮਾਇਣ ਦੇ ਵਿੱਚ ਆਉਂਦਾ ਪਹਿਲੀ ਵਾਰੀ, ਜਾਂ ਜੋ ਵੀ ਰਮਾਇਣ। ਲੇਕਿਨ ਰਾਮ ਦਾ ਨਾਮ ਜਿਹੜਾ ਹੈਗਾ ਉਹ ਰਮਾਇਣ ਦੇ ਜੋ ਇਤਿਹਾਸਕ ਸਰੋਤ ਹੈਗੀ ਕਿ ਵੀ ਇਸ ਪੀਰੀਅਡ ਦੇ ਵਿੱਚ ਲਿਖਿਆ ਗਿਆ, ਰਾਮ ਦਾ ਨਾਮ ਜਿਹੜਾ ਉਸ ਤੋਂ ਪਹਿਲੇ ਦਾ ਵੀ ਹੈਗਾ। ਉਸ ਤੋਂ ਪਹਿਲੇ ਵੀ ਰਾਮ ਦਾ ਨਾਮ, ਕਿਉਂ ਮਤਲਬ ਉਹ ਕੁਛ ਘਰ ਦੇ ਵਿੱਚ ਕਿਸੇ ਬੱਚੇ ਦਾ ਨਾਮ ਰੱਖਿਆ ਜਾਂਦਾ ਤੇ ਉਸ ਪ੍ਰਚਲਿਤ ਕੋਈ ਅੱਖਰ ਹੁੰਦੇ ਨੇ, ਉਨ੍ਹੀਂ ਅੱਖਰਾਂ 'ਤੇ ਹੀ ਨਾਮ ਰੱਖਿਆ ਜਾਂਦਾ। ਤੇ ਉਹ ਰਾਮ ਦਾ ਨਾਮ ਹੀ ਰੱਖਿਆ ਗਿਆ, ਜਾਂ ਜੋ ਵੀ ਸੀ, ਚਾਹੇ ਉਹ ਕਿਸੇ ਇਲਾਕੇ ਦਾ ਰਾਜਾ ਸੀ ਜਾਂ ਜੋ ਵੀ ਸੀ, ਉਹ ਉਸ ਪੀਰੀਅਡ ਤੋਂ ਪਹਿਲੇ ਦਾ ਵੀ ਰਾਮ ਦਾ ਨਾਮ ਪ੍ਰਚਲਿਤ ਸੀ। ਸੋ ਇਸ ਕਰਕੇ ਜਿਹੜਾ ਰਾਮ ਦਾ ਨਾਮ ਗੁਰਬਾਣੀ ਦੇ ਵਿੱਚ ਮਿਲਦਾ ਹੈ, ਉਹ ਅਸੀਂ ਪਹਿਲੇ ਵੀ ਕਈ ਵਾਰੀ ਗੱਲ ਕਰ ਚੁੱਕੇ ਹਾਂ ਕਿ ਰਾਮ ਜਿਹੜਾ ਹੈ ਉਹ ਰਮਿਆ ਹੋਇਆ, ਉਹ ਉਸ ਅਕਾਲ ਪੁਰਖ ਦੇ ਬਾਰੇ ਗੱਲ ਕੀਤੀ ਗਈ ਹੈ। ਲੇਕਿਨ ਹਾਂ, ਜੋ ਰਮਾਇਣ ਦਾ ਰਾਮ ਹੈ ਜਾਂ ਦਸ਼ਰਥ ਪੁੱਤਰ ਰਾਮ ਹੈ, ਉਸ ਦੇ ਬਾਰੇ ਵੀ ਗੱਲ ਕੀਤੀ ਗਈ ਹੈ। ਉਹਦੇ ਵਿੱਚ ਕਿਹਾ ਹੈ ਕਿ ਸ੍ਰੀ ਰਾਮਚੰਦ ਜਿਸ ਰੂਪ ਨਾ ਰੇਖਿਆ। ਗੁਰਬਾਣੀ ਕਹਿੰਦੀ ਕਿ ਉਹ ਮੇਰਾ ਰਾਮਚੰਦ ਉਹ ਹੈ ਜਿਹਦਾ ਕੋਈ ਰੂਪ ਰੰਗ ਰੇਖ ਨਹੀਂ ਹੈ। ਤੇ ਜਿਹੜੀ ਉਹ ਰਾਮ ਹੈ ਜਿਹਦੀ ਰਾਮ ਦੀ ਤੁਸੀਂ ਗੱਲ ਕਰਦੇ ਹੋ, ਉਹ ਕਹਿੰਦੇ, ਉਹਦੇ ਬਾਰੇ ਕਿਹਾ ਕਿ ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ। ਕਿ ਮੈਂ ਤੇਰਾ ਰਾਮਚੰਦ ਦੇਖਿਆ ਸੀ ਮੈਂ, ਜਿਹਨੇ ਆਪਣੀ ਜੋਰੂ ਗਵਾ ਦਿੱਤੀ ਸੀ ਕਿਸੇ ਦੇ ਕਹਿਣ ਤੇ। ਸੋ ਇਹ ਗੱਲਾਂ ਉਸ ਰਾਮਚੰਦ ਦੀ ਵੀ ਕੀਤੀਆਂ, ਲੇਕਿਨ ਉਹ ਪਾਂਡੇ ਤੁਮਰਾ ਰਾਮਚੰਦ ਦੀ ਗੱਲ ਕੀਤੀ ਹੈ। ਤੋ ਸੋ ਇਸ ਤਰ੍ਹਾਂ ਦੀ ਕਈ ਤਰ੍ਹਾਂ, ਇਸ ਕਰਕੇ ਗੁਰਬਾਣੀ ਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਕਬੀਰ ਰਾਮ ਕਹਿਣ ਮੇਂ ਭੇਦ ਹੈ, ਜਾ ਮਹਿ ਏਕ ਵਿਚਾਰ। ਇਹ ਰਾਮ ਕਹਿਣ ਦੇ ਵਿੱਚ ਭੇਦ ਹੈ। ਮੈਂ ਕਿਹੜੇ ਰਾਮ ਨੂੰ ਕਹਿ ਰਿਹਾ, ਉਹਦੇ ਬਾਰੇ ਜਾਣ ਲੈ। ਸੋ ਇਹ ਦੋ ਚੀਜ਼ਾਂ ਜਿਹੜੀਆਂ, ਉਸ ਤੋਂ ਇਲਾਵਾ ਜਦੋਂ ਅਗਰ ਅਸੀਂ ਬਾਕੀ ਗੱਲਾਂ ਦਾ ਅਸੀਂ ਜ਼ਿਕਰ ਕਰੀਏ ਤੇ ਉਹਦੇ ਵਿੱਚ ਅਸੀਂ ਕਹਿੰਦੇ ਨੇ ਕਿ ਬਈ ਸ਼ਿਵ ਦਾ ਵੀ ਜ਼ਿਕਰ ਹੈਗਾ, ਸ਼ੰਕਰ ਦਾ ਵੀ, ਹੋਰ ਵੀ, ਪਰ ਜਿਹੜੇ ਸ਼ਿਵ ਸ਼ੰਕਰ ਦੀ ਗੱਲ ਕੀਤੀ, ਉਹ ਵੀ ਉਸ ਅਕਾਲ ਪੁਰਖ ਦੇ ਰੂਪ ਵਿੱਚ ਕੀਤੀ ਹੈ। ਲੇਕਿਨ ਜਦੋਂ ਉਹ ਇਤਿਹਾਸਕ ਕਹਾਣੀਆਂ ਵਾਲੇ ਸ਼ਿਵ ਸ਼ੰਕਰ ਦੀ ਗੱਲ ਕੀਤੀ ਹੈ, ਉਦੋਂ ਕੀਤੀ ਹੈ ਕਿ ਮੈਲੇ ਸ਼ਿਵ ਸ਼ੰਕਰ ਮਹੇਸ਼, ਕਿ ਉਹ ਮੈਲੇ ਨੇ। ਮੈਲੇ ਮਤਲਬ ਜੋ ਤੁਹਾਡੀ ਪੁਰਾਣੀ ਕਥਾਵਾਂ ਕਹਾਣੀਆਂ ਹੈ ਨਾ, ਉਸ ਕਹਾਣੀਆਂ ਦੇ ਮੁਤਾਬਿਕ ਤੇ ਉਹਨਾਂ ਨੇ ਉਹ ਕੰਮ ਕੀਤੇ ਨੇ ਕਿ ਜਿਹੜੀ ਆਮ ਸਭਿਅ ਸੁਭਾਅ 'ਚ ਕੋਈ ਕਰ ਹੀ ਨਹੀਂ ਸਕਦਾ, ਬਿਲਕੁਲ ਅਲਾਊਡ ਨਹੀਂ ਹੈ। ਤੇ ਉਹ ਮੈਲੇ, ਉਹਨਾਂ ਦੀ ਵੀ ਗੱਲ ਕੀਤੀ ਹੈ। ਸੋ ਕਹਿਣ ਦਾ ਮਤਲਬ ਕਿ ਜਦੋਂ ਵੀ ਕੋਈ ਸਾਨੂੰ ਇਹ ਗੱਲ ਕਹੇ ਕਿ ਸਿੱਖ ਜਿਹੜੇ ਹਿੰਦੂਆਂ ਦਾ ਹੀ ਹਿੱਸਾ ਨੇ ਜਾਂ ਹਿੰਦੂਆਂ ਦੇ ਵਿੱਚੋਂ ਹੀ ਨਿਕਲੇ ਨੇ ਜਾਂ ਹਿੰਦੂ ਹੀ ਹਨ, ਤੇ ਸਾਡਾ ਇੱਕ ਸਵਾਲ ਉਹਦੇ ਕੋਲ ਹੋਣਾ ਇਹ ਚਾਹੀਦਾ ਉਹ ਕਿ ਉਹ ਕਹਿੰਦੇ ਵੀ ਸਾਡੇ ਉਹ ਕਹਿੰਦੇ ਵੀ ਵੱਖਰੇ ਨਹੀਂ ਹੈਗੇ, ਇੱਕੋ ਜਿਹੇ। ਸਾਨੂੰ ਇਹ ਕਹਿ ਦੇਣਾ ਚਾਹੀਦਾ ਕਿ ਵਖਰੇਵੇਂ ਤੇ ਅਸੀਂ ਕਈ ਗਿਣਾ ਸਕਦੇ ਹਾਂ। ਸਾਡਾ ਜਿਹੜੀ ਗੱਲਬਾਤ ਦਾ ਢੰਗ ਇਹ ਹੋਣਾ ਚਾਹੀਦਾ ਕਿ ਵਖਰੇਵੇਂ ਤੇ ਅਸੀਂ ਕਈ ਗਿਣਾ ਸਕਦੇ ਹਾਂ। ਤੂੰ ਇਹ ਦੱਸ ਕਿ ਸਾਡੇ ਇਹਨਾਂ ਦੋਨਾਂ ਦੇ ਵਿੱਚ ਧਾਰਮਿਕ ਤੌਰ 'ਤੇ, ਕੋਈ ਸਮਾਜਿਕ ਤੌਰ 'ਤੇ ਸਾਡੀ ਸਾਂਝ ਹੈ, ਕੋਈ ਦਿੱਕਤ ਨਹੀਂ ਹੈ। ਅਗਰ ਮਤਲਬ ਕੋਈ ਸਾਡਾ ਯਾਰ, ਦੋਸਤ, ਮਿੱਤਰ, ਕੋਈ ਪੜੋਸੀ, ਕੋਈ ਕਿਸੇ ਵੀ ਧਰਮ ਦਾ ਹੈ, ਸਾਡੀ ਉਹਦੇ ਨਾਲ ਸਮਾਜਿਕ ਤੌਰ ਦੇ ਉੱਤੇ, ਭਾਈਚਾਰਕ ਤੌਰ 'ਤੇ ਸਾਂਝ ਹੈ, ਕੋਈ ਦਿੱਕਤ ਨਹੀਂ ਹੈ, ਉਹ ਸਾਨੂੰ ਗੁਰਬਾਣੀ ਉਪਦੇਸ਼ ਦਿੰਦੀ ਹੈ ਸਾਨੂੰ। ਲੇਕਿਨ ਜਿੱਥੇ ਤੱਕ ਧਾਰਮਿਕ ਤੌਰ ਦੀ ਗੱਲ ਹੈ, ਉੱਥੇ ਸਾਡਾ ਇੱਕ ਸਵਾਲ ਹੋਣਾ ਚਾਹੀਦਾ ਹੈ ਕਿ ਤੂੰ ਸਾਨੂੰ ਸਿਮਿਲੈਰਿਟੀ ਦੱਸ ਵੀ ਦੋਨਾਂ ਦੇ ਵਿੱਚ ਇੱਕੋ ਜਿਹਾ ਕੀ ਹੈ, ਤੂੰ ਉਹ ਗੱਲ ਦੱਸ ਬਸ। ਵਖਰੇਵਾਂ ਤੇ ਅਸੀਂ ਬਾਅਦ 'ਚ ਦੱਸਾਂਗੇ। ਦੋਨਾਂ ਦੇ ਸਿੱਖੀ ਔਰ ਧਾਰਮਿਕ ਤੌਰ ਦੇ ਉੱਤੇ ਸਿੱਖੀ ਔਰ ਹਿੰਦੂਆਂ ਦੇ ਵਿੱਚ ਜਿਹੜੀ ਆਪਸੀ ਮਿਲਦਾ ਹੈ, ਗੱਲਾਂ ਜਿਹੜੀ ਮਿਲਦੀਆਂ, ਉਹ ਸਿਮਿਲੈਰਿਟੀ ਦੱਸ ਦੇ ਸਾਨੂੰ, ਕਿਹੜੀ ਸਿਮਿਲੈਰਿਟੀ ਹੈ। ਵਖਰੇਵੇਂ ਦੀ ਗੱਲ ਕਰੀਏ, ਹੁਣ ਵਖਰੇਵੇਂ ਦੀ ਇੱਕ ਇੱਕ ਗੱਲ ਅਸੀਂ ਕਰੀਏ ਵੀ ਕਿੱਥੇ ਕਿੱਥੇ ਸਾਡਾ ਧਾਰਮਿਕ ਤੌਰ ਦੇ ਉੱਤੇ ਸਾਡਾ ਜਿਹੜੀ ਵਿਚਾਰਧਾਰਾ ਉਹਦਾ ਫਰਕ ਹੈਗਾ। ਰਾਮ ਦੀ ਅਸੀਂ ਗੱਲ ਕੀਤੀ ਹੈ ਕਿ ਰਾਮ ਜਿਹੜੀ ਹੈ ਉਹ, ਰਾਮ ਲਫ਼ਜ਼ ਜਿਹੜਾ ਹੈ ਉਹ ਰਮਾਇਣ ਤੋਂ ਵੀ ਪੁਰਾਣਾ, ਭਾਵ ਔਰ ਗੁਰਬਾਣੀ ਦੇ ਵਿੱਚ ਜਿੱਥੇ ਰਾਮ ਦਾ ਲਫ਼ਜ਼ ਆਇਆ, ਉਹ ਰਮਿਆ ਹੋਇਆ ਅਕਾਲ ਪੁਰਖ ਪਰਮਾਤਮਾ ਦੀ ਗੱਲ ਕੀਤੀ ਹੈ। ਇਸ ਤੋਂ ਇਲਾਵਾ ਜਿਤਨੇ ਵੀ ਹਿੰਦੂ ਮੈਥੋਲੋਜੀ ਦੇ ਮੰਨੇ ਜਾਂਦੇ ਨੇ ਦੇਵੀ ਦੇਵਤੇ, ਰੱਬ, ਭਗਵਾਨ ਜੋ ਵੀ ਨੇ, ਉਹ ਇਹ ਮੰਨਿਆ ਜਾਂਦਾ ਕਿ ਕਦੀ ਇਹ ਧਰਤੀ 'ਤੇ ਆਏ। ਗੁਰਬਾਣੀ ਅਵਤਾਰਵਾਦ ਦਾ ਪੂਰੀ ਤਰ੍ਹਾਂ ਖੰਡਨ ਕਰਦੀ ਹੈ। ਕਿਸੇ ਅਵਤਾਰਵਾਦ ਨੂੰ ਗੁਰਬਾਣੀ ਨਹੀਂ ਮੰਨਦੀ ਕਿ ਕੋਈ ਵੀ ਰੱਬ ਜਿਹੜਾ ਹੈ ਉਹ ਮਨੁੱਖੀ ਦੇਹ ਦੇ ਰੂਪ ਦੇ ਵਿੱਚ ਧਰਤੀ ਤੇ ਆਏਗਾ। ਗੁਰਬਾਣੀ ਦਾ ਸਪਸ਼ਟ ਉਪਦੇਸ਼ ਹੈ, ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਜੋਨੀਆਂ ਦੇ ਵਿੱਚ ਰੱਬ ਆਂਦਾ, ਇਹ ਮੁਖ ਹੀ ਜਲ ਜਾਣਾ ਚਾਹੀਦਾ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕੋਈ ਰੱਬ ਜਿਹੜਾ ਉਹ ਅਕਾਲ ਪੁਰਖ ਜਿਹੜਾ ਉਹ ਮਨੁੱਖੀ ਦੇਹ ਦੇ ਵਿੱਚ ਇਸ ਧਰਤੀ ਤੇ ਆਏਗਾ। ਇਹ ਵਖਰੇਵਾਂ। ਦੂਜਾ ਸਭ ਤੋਂ ਵੱਡਾ ਵਖਰੇਵਾਂ ਸਿੱਖੀ ਦੇ ਵਿੱਚ ਔਰ ਹਿੰਦੂ ਮਿਥੋਲੋਜੀ ਜਾਂ ਹਿੰਦੂ ਰੀਤੀ ਰਿਵਾਜਾਂ ਜਾਂ ਧਾਰਮਿਕ ਦੇ ਵਿੱਚ ਸਾਰਾ ਹਿੰਦੂ ਜਿਹੜਾ ਧਾਰਮਿਕ ਜਿਹੜਾ ਤਾਣਾ ਬਾਣਾ ਹੈ ਜਾਂ ਜੋ ਵੀ ਉਹਨਾਂ ਦਾ ਵਿਚਾਰਧਾਰਾ ਹੈ, ਉਹ ਰੱਖੀ ਇੱਕ ਮੂਰਤੀ ਪੂਜਾ ਤੇ। ਹਰ ਇੱਕ ਦੇਵੀ ਦੇਵਤੇ ਦੀ ਇੱਕ ਵੱਖਰੀ ਮੂਰਤੀ ਬਣਾਈ ਹੈ। ਠੀਕ ਹੈ, ਉਹਨਾਂ ਦਾ ਆਪਣਾ ਇੱਕ ਮੰਨਣਾ ਜਾਂ ਮਾਨਤਾ, ਉਹ ਸਾਨੂੰ ਉਹਨਾਂ ਦਾ ਕੋਈ ਇਤਰਾਜ਼ ਨਹੀਂ ਹੈ। ਅਸੀਂ ਤੇ ਗੱਲ ਉਹਦੀ ਕਰ ਰਹੇ ਹਾਂ ਕਿ ਸਿੱਖੀ ਦੇ ਵਿੱਚ ਮੂਰਤੀ ਪੂਜਾ ਦਾ ਕੋਈ ਸਥਾਨ ਨਹੀਂ। ਇਹ ਵਖਰੇਵੇਂ ਦੀ ਗੱਲ ਕਰ ਰਹੇ ਹਾਂ। ਤੋ ਉੱਥੇ ਤੇ ਗੁਰਬਾਣੀ ਦੇ ਸਾਫ਼ ਲਿਖਿਆ, ਜੋ ਪਾਥਰ ਕੋ ਕਹਤੇ ਦੇਵ, ਤਿਨ ਕੀ ਨਿਫਲ ਹੋਈ ਸੇਵ।
ਏਕੇ ਪਾਥਰ ਧਰੀਏ ਭਾਉ, ਦੂਜੇ ਪਾਥਰ ਧਰੀਏ ਪਾਉ। ਜੇ ਉਹ ਦੇਵਤਾ ਉਹ ਵੀ ਦੇਵਾ। ਇੱਕ ਪਾਸੇ ਤੁਸੀਂ ਉਹਦੀ ਸ਼ਰਧਾ ਕਰਕੇ ਉਹਨੂੰ ਮੱਥੇ ਟੇਕਦੇ ਹੋ, ਦੂਜੇ ਪੱਥਰ ਤੇ ਤੁਸੀਂ ਪੈਰ ਰੱਖਿਆ, ਜੇ ਉਹਦੇ ਵਿੱਚ ਰੱਬ ਹੈ ਤੇ ਉਹਦੇ ਵਿੱਚ ਰੱਬ ਕਿਉਂ ਨਹੀਂ ਹੈ? ਸੋ ਇਹ ਵਖਰੇਵੇਂ ਦੀ ਗੱਲ ਕਰ ਰਹੇ ਹਾਂ ਅਸੀਂ। ਤੁਸੀਂ ਸਿਮਿਲੈਰਿਟੀ ਔਰ ਸਾਰੀ ਗੱਲਾਂ ਜਿਹੜੀਆਂ ਉਹ ਗੁਰਬਾਣੀ ਦੇ ਆਧਾਰ ਤੇ ਕਰ ਰਹੇ ਹਾਂ ਅਸੀਂ। ਦੂਜਾ, ਅਗਲੀ ਵਖਰੇਵੇਂ ਦੀ ਗੱਲ ਕਰੀਏ, ਜਿਤਨਾ ਵੀ ਹਿੰਦੂ ਦਾ ਜਿਹੜਾ ਮਾਨਤਾ ਹੈ ਧਾਰਮਿਕ ਤੌਰ ਦੇ ਉੱਤੇ, ਉਹ ਸਾਰੀਆਂ ਖੜ੍ਹੀਆਂ ਨੇ ਵੇਦਾਂ ਤੇ ਔਰ ਸਿਮਰਤ ਸ਼ਾਸਤਰੀਆਂ, ਸਿਮਰਤੀਆਂ ਤੇ ਸ਼ਾਸਤਰਾਂ ਤੇ, ਉਹ ਉਹਨਾਂ ਨੂੰ ਮੰਨਦੇ ਨੇ। ਗੁਰਬਾਣੀ ਦੇ ਵਿੱਚ ਸਪਸ਼ਟ ਤੌਰ ਤੇ ਕਿਹਾ ਕਿ ਬਹੁ ਸ਼ਾਸਤਰ ਬਹੁ ਸਿਮਰਤੀ ਭੇਖੇ ਸਰਬ ਢੰਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਬਈ ਇਹਨਾਂ ਸਿਮਰਤੀਆਂ ਸ਼ਾਸਤਰੀਆਂ ਦੇ ਵਿੱਚ ਉਸ ਰੱਬ ਦੇ ਤੁਲ ਕੁਛ ਵੀ ਨਹੀਂ। ਸੋ ਇਸ ਤਰ੍ਹਾਂ ਦੀ ਬੜੀਆਂ ਸਾਰੀਆਂ, ਜਿੱਥੇ ਵੇਦ ਦੀ ਗੱਲ ਆਈ ਹੈ ਉੱਥੇ ਵੀ ਗਿਆਨ ਦੀ ਗੱਲ ਆਈ ਹੈ। ਇਹ ਵੀ ਅਸੀਂ ਗੁਰਬਾਣੀ ਦੇ ਵਿੱਚੋਂ ਕਈ ਜਗ੍ਹਾ ਪੜ੍ਹਾਂਗੇ, ਮੈਂ ਸਿਰਫ ਉਸ ਵਖਰੇਵੇਂ ਦੀ ਗੱਲ ਕਰ ਰਿਹਾ। ਕਿਉਂਕਿ ਦੇਖੋ, ਜਦੋਂ ਇਹਨਾਂ ਦੀ ਗੱਲਾਂ ਦੀ ਕਰਦੇ ਨਾ ਤੇ ਸਾਡੇ ਚੋਂ ਬਹੁਤ ਲੋਕ ਮੰਨਣ ਲੱਗ ਜਾਂਦੇ ਨੇ। ਠੀਕ ਉਸੇ ਤਰ੍ਹਾਂ ਮਤਲਬ ਇੱਕ ਝੂਠ ਨੂੰ ਬਾਰ-ਬਾਰ ਬਾਰ-ਬਾਰ ਬੋਲਿਆ ਜਾਏ ਨਾ, ਕਹਿੰਦੇ ਨੇ ਕਿ 1000 ਵਾਰੀ ਇੱਕ ਝੂਠ ਨੂੰ ਬੋਲਿਆ ਜਾਏ ਤੇ ਉਹ ਵੀ ਸੱਚ ਬਣ ਕੇ ਆ ਜਾਂਦਾ ਸਾਹਮਣੇ। ਔਰ ਇਹ ਗੱਲਾਂ ਸਾਡੇ ਸਮਾਜ 'ਚ ਹੋਈਆਂ। ਅੱਜ ਦੀ ਤਰੀਕ ਦੇ ਵਿੱਚ ਜੈਨ ਔਰ ਬੋਧ ਨੂੰ ਜਿਹੜੇ ਮੰਨਣ ਵਾਲੇ ਨੇ, ਬਹੁਤ ਜਿਹੜੇ ਕੱਟੜ ਹੋਣਗੇ ਜਾਂ ਜੋ ਉਸ ਨੂੰ ਬਹੁਤ ਅਧਿਐਨ ਕੀਤਾ, ਉਹਨਾਂ ਦੀ ਗੱਲ ਵੱਖਰੀ ਹੈ, ਲੇਕਿਨ ਆਮ ਤੌਰ 'ਤੇ ਜੈਨੀਆਂ ਔਰ ਬੋਧੀਆਂ ਨੂੰ ਆਪਣੇ ਵਖਰੇਵੇਂ ਦਾ, ਆਪਣੀ ਧਾਰਮਿਕ ਜਿਹੜੀ ਉਹਨਾਂ ਦੀ ਨਿਆਰਾਪਨ ਹੈ, ਉਹਨਾਂ ਦੇ ਬਾਰੇ ਕੁਛ ਨਹੀਂ ਪਤਾ। ਉਹ ਆਪਣੇ ਆਪ ਨੂੰ ਇਸ ਤਰ੍ਹਾਂ ਹੀ ਸਮਝਦੇ ਨੇ ਕਿ ਜਿਸ ਤਰ੍ਹਾਂ ਅਸੀਂ ਇਹਨਾਂ ਦਾ ਹਿੱਸਾ ਹਾਂ। ਉਹ ਜਜ਼ਬ ਹੋ ਚੁੱਕੇ ਨੇ। ਇਹ ਅਸੀਂ ਆਮ ਦੇਖਦੇ ਹਾਂ, ਸਾਡੇ ਕਈ ਜਾਣਨ ਵਾਲੇ ਹੈਗੇ ਨੇ ਜਿਹੜੇ ਜੈਨ ਔਰ ਬੋਧੀ ਨੇ, ਉਹਨਾਂ ਨੂੰ ਕੁਛ ਨਹੀਂ ਪਤਾ। ਉਹ ਉਹੀ ਪ੍ਰੈਕਟਿਸਿਸ ਕਰਦੇ ਨੇ ਜਿਹੜੇ, ਜਾਂ ਉਹਨਾਂ ਨੂੰ ਬਿਲਕੁਲ ਉਸ ਬਾਰੇ ਪਤਾ ਹੀ ਨਹੀਂ। ਸੋ ਸਿੱਖੀ ਦੇ ਵਿੱਚ ਵੀ ਬੜੇ ਸਾਰੇ ਮਿਲ ਜਾਣਗੇ ਇਹੋ ਜਿਹੇ ਕਿ ਜਿਹੜੇ ਉਸ ਤਰੀਕੇ ਨਾਲ ਮੰਨਦੇ ਨੇ, ਲੇਕਿਨ ਅਸੀਂ ਆਧਾਰ ਜਿਹੜਾ ਹੈ ਉਹ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦਾ ਲੈਂਦੇ ਹਾਂ। ਇਸ ਤੋਂ ਇਲਾਵਾ ਅਗਲਾ ਜਿਹੜਾ ਵਖਰੇਵਾਂ ਹੋਏਗਾ ਜੀਵਨ ਮੁਕਤੀ ਦਾ। ਹਿੰਦੂ ਮੈਥੋਲੋਜੀ ਦੇ ਜਾਂ ਹਿੰਦੂ ਜਿਹੜੀ ਸੋਚ ਦੇ ਆਧਾਰ 'ਤੇ ਜੀਵਨ ਮੁਕਤੀ ਕਈ ਤਰ੍ਹਾਂ ਦੀ ਉਹ ਦਿੰਦੇ ਨੇ ਕਿ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਜੀਵਨ ਜਿਹੜਾ ਮੁਕਤ ਹੋਈ, ਜਿੰਦੇ ਕੀਤਾ ਜਾ ਸਕਦਾ, ਮਰਨ ਤੋਂ ਬਾਅਦ ਤੁਹਾਡਾ ਇਹ ਮਿਲੇਗਾ, ਇਹ ਹੋਏਗਾ, ਇਹ ਹੋਏਗਾ, ਫਿਰ ਤੁਸੀਂ ਆਉਣ ਜਾਣ ਦੇ ਗੇੜ 'ਚੋਂ ਬਚੋਗੇ, ਜੀਵਨ ਮੁਕਤ ਹੋ ਜਾਓਗੇ। ਪਰ ਗੁਰਬਾਣੀ ਦਾ ਸਪਸ਼ਟ ਜਿਹੜਾ ਪ੍ਰਮਾਣ ਹੈ ਕਿ ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋਊ ਕਹਾਵੈ। ਪ੍ਰਭ ਕੀ ਆਗਿਆ ਮਤਲਬ ਜੋ ਰੱਬੀ ਨਿਯਮ ਨੇ, ਜੋ ਰੱਬੀ ਹੁਕਮ ਹੈ, ਉਸ ਹੁਕਮ ਦੇ ਵਿੱਚ ਜਿਹੜਾ ਚੱਲਿਆ ਨਾ, ਉਹ ਜੀਵਨ ਮੁਕਤ ਹੋਇਆ। ਇਸੇ ਤਰ੍ਹਾਂ ਬਾਕੀ ਚੀਜ਼ਾਂ ਦੇਖ ਲਈਏ, ਵਰਤਾਂ ਦਾ ਦੇਖ ਲਈਏ, ਬਹੁਤ ਸਾਰੇ ਪ੍ਰੈਕਟਿਸਿਸ ਹੈਗੀਆਂ ਨੇ ਹਿੰਦੂ ਮੱਤ ਦੇ ਵਿੱਚ ਜਿਹੜੇ ਹਰ ਰੋਜ਼ ਦੇ ਨਵੇਂ ਨਵੇਂ, ਮਤਲਬ ਤਕਰੀਬਨ ਹਰ ਰੋਜ਼ ਵਰਤ ਹੁੰਦਾ ਉਹਨਾਂ ਦਾ ਕੋਈ ਨਾ ਕੋਈ, ਔਰ ਆਏ ਦਿਨ ਕੋਈ ਨਾ ਕੋਈ ਵਰਤ ਚੱਲਦਾ। ਗੁਰਬਾਣੀ ਜਿਹੜੀ ਹੈ ਉਹ ਕਰਮ ਧਰਮ ਨੇਮ ਬ੍ਰਤ ਪੂਜਾ, ਪਾਰ ਬ੍ਰਹਮ ਬਿਨ ਜਾਨ ਨਾ ਦੂਜਾ। ਇਹ ਗੁਰਬਾਣੀ ਦਾ ਸੰਦੇਸ਼ ਹੈ।
ਕਿਸੇ ਵੀ ਤਰ੍ਹਾਂ ਦਾ ਅੰਨ ਛੱਡ ਕੇ, ਗੁਰਬਾਣੀ ਕਹਿੰਦੇ, "ਅੰਨ ਨਾ ਖਾਈ ਦੇਹੀ ਦੁੱਖ ਦੀਜੈ, ਬਿਨ ਗੁਣ ਗਿਆਨ ਤ੍ਰਿਪਤ ਨਹੀਂ ਥੀਜੈ।" ਵੀ ਤੂੰ ਅੰਨ ਛੱਡ ਕੇ ਤੂੰ ਸੋਚੇ ਕਿ ਰੱਬ ਮਿਲ ਜਾਏਗਾ, ਐਸਾ ਕੋਈ ਪੋਸੀਬਲ ਹੀ ਨਹੀਂ ਹੈ। ਇਸੇ ਤਰ੍ਹਾਂ ਬਾਕੀ ਹੋਰ ਵਖਰੇਵੇਂ ਦੇਖੀਏ, ਜਾਤ ਪਾਤ ਦੇ ਦੇਖ ਲਈਏ। ਜਾਤ ਪਾਤ ਦਾ ਸਪਸ਼ਟ ਤੌਰ ਤੇ ਹਿੰਦੂ ਮਤ ਦੇ ਮੁਤਾਬਿਕ ਚਾਰ ਤੇ ਬਿਲਕੁਲ ਸਾਹਮਣੇ ਸਾਹਮਣੇ ਵਰਣ ਕੀਤੇ ਹੋਏ ਨੇ, ਬ੍ਰਾਹਮਣ, ਖੱਤਰੀ, ਸ਼ੂਦਰ ਤੇ ਵੈਸ਼। ਉਸ ਤੋਂ ਇਲਾਵਾ ਫਿਰ ਉਸ ਤੋਂ ਅੱਗੇ ਜਿਹੜੀਆਂ ਉਹਨਾਂ ਦੀ ਕੈਟੇਗਰੀਜ਼ ਬਣੀਆਂ ਹੋਈਆਂ, ਉਹ ਤੇ ਪਤਾ ਨਹੀਂ ਕਿਤਨੀਆਂ ਹੀ ਹੈਗੀਆਂ। ਗੁਰਬਾਣੀ ਜਾਤ ਪਾਤ ਦਾ ਜਿਹੜਾ ਬਿਲਕੁਲ ਖੰਡਨ ਕਰਦੀ ਹੈ। ਤੇ ਬ੍ਰਾਹਮਣ ਨੂੰ ਵੀ ਕਿਹਾ ਕਿ "ਕਹੋ ਰੇ ਪੰਡਤ ਬਾਹਮਣ ਕਬ ਤੇ ਹੋਏ?" ਤੂੰ ਕਿੱਥੋਂ ਬ੍ਰਾਹਮਣ ਹੋ ਗਿਆ? "ਬਾਹਮਣ ਕਹਿ ਕੇ ਜਨਮ ਮਤ ਖੋਏ, ਜੋ ਤੂੰ ਬ੍ਰਾਹਮਣ ਬ੍ਰਾਹਮੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ?" ਕਬੀਰ ਸਾਹਿਬ ਦਾ ਸਵਾਲ ਹੈ ਵੀ ਕਿਹੜੇ ਹਿਸਾਬ ਨਾਲ ਤੂੰ ਬ੍ਰਾਹਮਣ ਹੋ ਗਿਆ? "ਤੁਮ ਕਤ ਬਾਹਮਣ ਹਮ ਕਤ ਸੂਦ, ਤੁਮ ਕਤ ਲੋਹੂ ਹਮ ਕਤ ਦੂਧ।" ਵੀ ਤੇਰੇ ਰਗਾਂ 'ਚ ਕੋਈ ਦੁੱਧ ਵਗਦਾ, ਮੇਰੇ ਰਗਾਂ 'ਚ ਖੂਨ ਵਗਦਾ, ਤੇ ਮਤਲਬ ਤੂੰ ਅਲੱਗ ਕਿਸ ਤਰ੍ਹਾਂ ਹੈਗਾ, ਵੱਖਰਾ ਕਿਸ ਤਰ੍ਹਾਂ ਹੈਗਾ? ਸੋ ਜਾਤ ਪਾਤ ਦੀ ਜਿਹੜੀ ਬਿਲਕੁਲ ਖੰਡਨ ਕਰਦੀ ਹੈ ਗੁਰਬਾਣੀ। ਸੋ ਇਹ ਸਾਰੇ ਵਖਰੇਵੇਂ ਨੇ। ਇਸ ਤੋਂ ਇਲਾਵਾ ਲਿਸਟ ਬੜੀ ਲੰਬੀ ਹੈ। ਅਸੀਂ ਹੋਰਾਂ ਬਰੀਕੀ ਦੇ ਵਿੱਚ ਜਾਈਏ ਤੇ ਸਵਰਗ ਨਰਕ ਦਾ ਵਖਰੇਵਾਂ, ਜੋ ਸਵਰਗ ਨਰਕ ਬ੍ਰਾਹਮਣ ਰੀਤੀ ਰਿਵਾਜਾਂ ਵਾਂਗੂ ਦਿਖਾਇਆ ਜਾਂਦਾ, ਗੁਰਬਾਣੀ ਨਹੀਂ ਮੰਨਦੀ। ਇਸੇ ਤਰ੍ਹਾਂ ਉਹ ਕਾਮਧੇਨ ਗਊ ਦੀ ਗੱਲ ਕਰੋ, ਜੋ ਉਹਨਾਂ 'ਚ ਕਾਮਧੇਨ ਗਊ ਮੰਨੀ ਜਾਂਦੀ, ਗੁਰਬਾਣੀ ਨਹੀਂ ਮੰਨਦੀ। ਪਾਰਜਾਤ ਜਿਹੜਾ ਬ੍ਰਿਕਸ਼ ਹੈਗਾ, ਉਹਦੀ ਗੁਰਬਾਣੀ ਨਹੀਂ ਮੰਨਦੀ। ਇਸੇ ਤਰ੍ਹਾਂ ਪਵਿੱਤਰ ਅਪਵਿੱਤਰ ਦਾ ਮਸਲਾ ਹੈਗਾ, ਇਹ ਚੀਜ਼ ਪਵਿੱਤਰ ਹੈ, ਇਹ ਚੀਜ਼ ਅਪਵਿੱਤਰ ਹੈ, ਸੁੱਚ ਭਿੱਟ ਦਾ ਮਸਲਾ ਹੈ। ਗੁਰਬਾਣੀ ਇਸ ਨੂੰ ਸੁੱਚੇ ਨਾ ਆਖੀਐ, ਬਹਿਣ ਜਾਂ ਪਿੰਡਾ ਧੋਏ। ਤੀਰਥ ਦਾ ਮਸਲਾ ਹੈ, ਗੁਰਬਾਣੀ ਤੀਰਥ ਸਥਾਨਾਂ ਨੂੰ ਨਹੀਂ ਮੰਨਦੀ। ਪੂਰਾ ਹਿੰਦੂ ਸਮਾਜ ਜਿਹੜਾ ਤੀਰਥਾਂ ਤੇ ਖੜਾ, ਹਰ ਇੱਕ ਦਿਨ ਜਿਹੜਾ ਉਹਨਾਂ ਦਾ ਤੀਰਥ ਤੇ ਮੰਨਿਆ ਜਾਂਦਾ ਔਰ ਹਰ ਇੱਕ ਜਿਹੜੀ ਉਹਨਾਂ ਦੀ ਮੁਕਤੀ ਜਿਹੜੀ ਉਹ ਤੀਰਥ ਤੇ ਜਾ ਕੇ ਹੁੰਦੀ ਹੈ। ਗੁਰਬਾਣੀ ਤੀਰਥਾਂ ਦਾ ਖੰਡਨ ਕਰਦੀ ਹੈ। ਇਸੇ ਤਰ੍ਹਾਂ ਸ਼ੁਭ ਅਸ਼ੁਭ ਦੀ ਗੱਲ ਹੈਗੀ ਹੈ, ਇਹ ਚੀਜ਼ ਸ਼ੁਭ ਹੈ, ਅਸ਼ੁਭ ਹੈ, ਦਿਨ ਸ਼ੁਭ ਹੈ, ਗੁਰਬਾਣੀ ਇਹਨਾਂ ਦਾ ਖੰਡਨ ਕਰਦੀ। ਸੋ ਕਹਿਣ ਦਾ ਮਤਲਬ ਇਹ ਬੜੀ ਲੰਬੀ ਲਿਸਟ ਹੈਗੀ ਹੈ ਜਿਹੜੇ ਵਖਰੇਵੇਂ ਨੇ। ਸਾਨੂੰ ਇਹ ਤਾਂ ਦੱਸੋ ਕਿ ਸਿਮਿਲੈਰਿਟੀ ਕੀ ਹੈ ਸਾਡੀ, ਉਹਦੇ ਤੇ ਆਓ। ਤੁਹਾਡੇ ਕੋਲ ਦੋ ਜਾਂ ਤਿੰਨ ਤੋਂ ਗੱਲਾਂ ਨਹੀਂ ਹੈਗੀਆਂ ਕਿ ਵੀ ਉਹਦੇ 'ਚ ਗੁਰਬਾਣੀ ਦੇ 'ਚ ਇਹ ਨਾਮ ਆਏ ਨੇ, ਉਹ ਹਿੰਦੂ ਘਰਾਂ 'ਚ ਜੰਮੇ ਨੇ, ਤੁਹਾਡੇ ਰੀਤੀ ਰਿਵਾਜ ਉਹੀ ਨੇ। ਇਹ ਤਿੰਨ ਗੱਲਾਂ ਤੋਂ ਇਲਾਵਾ ਕੋਈ ਹੋਰ ਚੌਥੀ ਗੱਲ ਦੱਸੋ। ਹਾਲਾਂਕਿ ਗੁਰਬਾਣੀ ਨੂੰ ਮਿਸਇੰਟਰਪ੍ਰੀਟ ਕਰਕੇ ਵੀ ਕਈ ਵਾਰੀ ਗੱਲਾਂ ਕੀਤੀਆਂ ਜਾਂਦੀਆਂ ਕਿ ਗੁਰਬਾਣੀ 'ਚ ਆਇਆ, ਲੇਕਿਨ ਗੁਰਬਾਣੀ ਦੇ ਸਿਧਾਂਤ ਤੇ ਗੱਲ ਕਰੋਗੇ ਤਾਂ ਫਿਰ ਗੱਲ ਬਣਦੀ ਨਹੀਂ। ਸੋ ਕਹਿਣ ਦਾ ਮਤਲਬ ਹੁਣ ਸਵਾਲ ਇਹ ਹੈ ਕਿ ਜਿਹੜੀ ਅਸੀਂ ਪਹਿਲੇ ਗੱਲ ਕੀਤੀ ਹੈ ਕਿ ਜਿਹੜਾ ਤਰਕ ਇਹ ਦਿੱਤਾ ਜਾਂਦਾ ਹੈ, ਦਲੀਲ ਇਹ ਦਿੱਤੀ ਜਾਂਦੀ ਹੈ ਕਿ ਜੋ ਸਿੱਖਾਂ ਦੇ ਘਰ 'ਚ ਜੋ ਪ੍ਰੈਕਟਿਸ ਹੁੰਦੀ ਹੈ, ਜੋ ਉਹਨਾਂ ਦੇ ਰੀਤੀ ਰਿਵਾਜ ਜੋ ਹੈਗੇ, ਸਾਡੇ ਨਾਲ ਮਿਲਦੇ ਨੇ।
ਇਸ ਕਰਕੇ ਉਹ ਹਿੰਦੂ ਨੇ। ਸੋ ਇਹਦਾ ਬੜਾ ਵੱਡਾ ਕਾਰਨ ਹੈਗਾ ਕਿ ਗੁਰੂ ਨਾਨਕ, ਸੌਰੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ, ਬੰਦਾ ਸਿੰਘ ਬਹਾਦਰ ਦੀ ਜਦੋਂ ਸ਼ਹਾਦਤ ਹੋਈ ਹੈ, ਉਸ ਤੋਂ ਬਾਅਦ ਦਾ ਬੜਾ ਲੰਬਾ ਪੀਰੀਅਡ ਹੈਗਾ ਜਿਹਦੇ ਵਿੱਚ ਸਿੱਖ ਜਿਹੜੇ ਨੇ ਉਹ ਆਮ ਜੀਵਨ ਤੋਂ ਕੱਟੇ ਹੋਏ ਸੀ, ਉਹ ਜੰਗਲਾਂ 'ਚ ਚਲੇ ਗਏ। ਉਸ ਪੀਰੀਅਡ ਦੇ ਵਿੱਚ ਜਿਤਨੇ ਵੀ ਗੁਰੂ ਸਥਾਨ ਸੀ ਜਾਂ ਇਤਿਹਾਸਿਕ ਸਥਾਨ ਸੀ ਜਾਂ ਜਿਹੜੇ ਵੀ ਸਥਾਨ ਬਣਾਏ ਸੀ, ਉਹਦੇ ਤੇ ਕਬਜ਼ਾ ਹੋਇਆ ਮਹੰਤਾਂ ਦਾ, ਉਦਾਸੀਆਂ ਦਾ, ਨਿਰਮਲਿਆਂ ਦਾ ਜਾਂ ਹੋਰ ਗੈਰਮਤੀਆਂ ਦਾ, ਬੜੇ ਲੰਬੇ ਸਮੇਂ ਤੱਕ, ਕਈ ਸਾਲਾਂ ਦੀ ਗੱਲ ਕਰ ਰਿਹਾ। ਉਹ 100 ਸਾਲਾਂ ਦੇ ਵਿੱਚ ਜਿਹੜਾ ਹੈ ਉਹ ਉਹਨਾਂ ਦੇ ਉਹ ਚੀਜ਼ਾਂ ਕਰਾਈਆਂ, ਉਹ ਪ੍ਰੈਕਟਿਸਿਸ ਕੀਤੀਆਂ ਜਿਹੜੀਆਂ ਕਿ ਉਹ ਸਿੱਖੀ ਦੇ ਬਿਲਕੁਲ ਵਿਰੁੱਧ ਸੀ। ਉਹ ਸਾਰਾ ਉਹ ਪੀਰੀਅਡ ਜਿਹੜਾ ਹੈ, ਔਰ ਉਸ ਪੀਰੀਅਡ ਦੇ ਵਿੱਚ ਹਾਲਾਂਕਿ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਬਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਰਲਾ ਕਰਤਾ ਜਾਏ, ਪਰ ਗੁਰੂ ਗ੍ਰੰਥ ਸਾਹਿਬ ਜਿਹੜੇ ਉਹ ਸਿੱਖਾਂ ਦੇ ਕੋਲ ਸੀ, ਘੋੜਿਆਂ ਦੀ ਕਾਠੀਆਂ ਤੇ ਲੈ ਕੇ ਤੁਰਦੇ ਸੀ। ਤੇ ਉਹਦੇ ਬਾਅਦ ਦੇ ਵਿੱਚ ਹੋ ਵੀ ਗਿਆ, ਰਾਗਮਾਲਾ ਵਰਗੀਆਂ ਚੀਜ਼ਾਂ ਪਾ ਵੀ ਦਿੱਤੀਆਂ ਗਈਆਂ, ਲੇਕਿਨ ਉਹਨਾਂ ਦਿਨਾਂ ਦੇ ਵਿੱਚ, ਉਹਨਾਂ ਲੰਬੇ ਪੀਰੀਅਡ ਦੇ ਵਿੱਚ ਬੜੇ ਸਾਰੇ ਗ੍ਰੰਥ ਆਪਣੇ ਵੱਲੋਂ ਲਿਖ ਦਿੱਤੇ ਉਹਨਾਂ ਨੇ, ਜਿਹਦੇ ਵਿੱਚ ਸੂਰਜ ਪ੍ਰਕਾਸ਼, ਮਹਿਮਾ ਪ੍ਰਕਾਸ਼, ਗੁਰਬਿਲਾਸ ਪਾਤਸ਼ਾਹੀ ਛੇਵੀਂ, ਪਾਤਸ਼ਾਹੀ 10ਵੀਂ, ਇਸ ਤਰ੍ਹਾਂ ਦੇ ਗੁਰਬਿਲਾਸ, ਇਸ ਤੋਂ ਇਲਾਵਾ ਬਚਿੱਤਰ ਨਾਟਕ, ਇਸ ਤਰ੍ਹਾਂ ਦੇ ਬੜੇ ਸਾਰੇ ਗ੍ਰੰਥ ਲਿਖੇ ਗਏ, ਜਿਨ੍ਹਾਂ ਗ੍ਰੰਥਾਂ ਦੇ ਵਿੱਚ ਸਾਰੀਆਂ ਉਹ ਗੱਲਾਂ ਸੀ ਜਿਹੜੀਆਂ ਕਿ ਉਸ ਮੈਥੋਲੋਜੀ ਨੂੰ ਪ੍ਰੂਵ ਕਰਦੀਆਂ ਸੀ, ਔਰ ਉਹਦੀ ਪ੍ਰੈਕਟਿਸ ਜਿਹੜੀ ਹੈ ਉਹਨਾਂ ਸਥਾਨਾਂ ਤੇ ਹੋਣ ਲੱਗ ਗਈ ਜਿਹੜੇ ਸਿੱਖੀ ਦੇ ਸਥਾਨ ਮੰਨੇ ਜਾਂਦੇ ਸੀ। ਤੇ ਲੋਕੀ ਜਿਹੜੇ ਸਿੱਖ ਜਿਹੜੇ ਸੀ ਉਹ ਨਾ ਸਿਰਫ ਸਥਾਨਾਂ ਤੋਂ ਦੂਰ ਹੋਏ ਜਾਂ ਗੁਰੂ ਘਰ ਤੋਂ ਦੂਰ ਹੋਏ ਜਾਂ ਆਪਸ 'ਚ ਮਿਲਵਰਤਨ ਸਾਂਝ ਦੇ ਤੋਂ ਦੂਰ ਹੋਏ, ਬਲਕਿ ਉਹ ਜਿਹੜੀ ਇੱਕ ਅਕੈਡਮਿਕ ਐਜੂਕੇਸ਼ਨ ਸੀ, ਸਕੂਲੀ ਪੜ੍ਹਾਈ ਸੀ, ਉਸ ਤੋਂ ਵੀ ਦੂਰ ਰਹੇ। ਕਈ ਸਾਲ ਜਿਹੜੇ ਨੇ, ਤਕਰੀਬਨ 100 ਸਾਲ ਨਾਰਮਲ ਐਜੂਕੇਸ਼ਨ ਤੋਂ ਵੀ ਸਿੱਖ ਨਹੀਂ ਦੂਰ ਰਹੇ। ਤੁਸੀਂ ਦੇਖੋ, ਜਦੋਂ ਮਹਾਰਾਜਾ ਰਣਜੀਤ ਸਿੰਘ, ਹਾਲਾਂਕਿ ਕਿਸੇ ਤਰੀਕੇ ਉਸ ਤੋਂ ਪਹਿਲੇ ਜਿਹੜੀਆਂ ਮਿਸਲਾਂ ਚੱਲਦੀਆਂ ਸੀ, ਉਸ ਮਿਸਲਾਂ ਦੇ ਵਿੱਚ ਠੀਕ ਹੈ, ਯੁੱਧ ਕੌਸ਼ਲ ਦੇ ਹਿਸਾਬ ਦੇ ਨਾਲ ਉਹ ਜਾਂ ਮਹਾਰਾਜਾ ਰਣਜੀਤ ਸਿੰਘ ਉਹ ਮਹਾਰਾਜਾ ਬਣ ਗਿਆ, ਉਹਨੇ ਬੜੀ ਇਲਾਕਾ ਜਿੱਤ ਕੇ, ਪਰ ਮਹਾਰਾਜਾ ਰਣਜੀਤ ਸਿੰਘ ਕੋਲ ਵੀ ਅਕੈਡਮਿਕ ਐਜੂਕੇਸ਼ਨ ਨਹੀਂ ਸੀ ਹੈਗੀ, ਪੜ੍ਹਿਆ ਲਿਖਿਆ ਨਹੀਂ ਸੀ ਹੈਗਾ। ਕਾਰਨ ਕੀ ਸੀ ਕਿ ਉਹਦੇ ਪਿੱਛੇ ਪੜ੍ਹਾਈ ਹੈ ਹੀ ਨਹੀਂ ਸੀ। ਸਿੱਖਾਂ ਨੂੰ ਆਮ ਲੋਕਾਂ ਦੇ ਵਿੱਚ ਆਉਣ ਦੀ ਇਜਾਜ਼ਤ ਹੀ ਨਹੀਂ ਸੀ, ਉਹ ਆ ਹੀ ਨਹੀਂ ਸੀ ਸਕਦੇ। ਸੋ ਉਸ ਪੀਰੀਅਡ ਦੇ ਵਿੱਚ ਜਿਹੜਾ ਹੈ ਉਹ ਨੁਕਸਾਨ ਹੋਇਆ, ਬਹੁਤ ਘਾਣ ਹੋਇਆ। ਔਰ ਜਿਹੜੀ ਇਹ ਰਲ ਗੱਡ ਹੋਈ ਹੈ ਰੀਤੀ ਰਿਵਾਜਾਂ ਦੀ, ਪ੍ਰੈਕਟਿਸਿਸ ਦੀ ਜਾਂ ਰਿਚੁਅਲਸ ਦੀ, ਕਰਮ ਕਾਂਡਾਂ ਦੀ, ਉਹ ਸਾਰੀ ਜਿਹੜੀ ਉਹਦੇ 'ਚ ਤੇ ਉਹ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਇਹ ਸਿੱਖੀ ਦਾ ਹੀ ਹਿੱਸਾ ਨੇ।
ਤੁਸੀਂ ਇਤਿਹਾਸ ਪੜ੍ਹਾਂਗੇ, ਈਵਨ ਦਰਬਾਰ ਸਾਹਿਬ 'ਚ ਵੀ ਬੜਾ ਕੁਝ ਟਾਈਮ ਚੱਲਦਾ ਰਿਹਾ। ਲੇਕਿਨ ਇਸ ਆਧਾਰ ਦੇ ਉੱਤੇ ਕਿ ਬਈ ਇਹਨਾਂ ਦੀ ਪ੍ਰੈਕਟਿਸਿਸ ਉਹੀ ਹੈਗੀਆਂ ਜਾਂ ਉਹਨਾਂ ਦੇ ਰੀਤੀ ਰਿਵਾਜ ਉਹ ਉਸ ਤਰ੍ਹਾਂ ਦੇ ਨੇ ਜਾਂ ਉਹ ਕਰਮ ਕਾਂਡ ਉਹੋ ਜਿਹੇ ਕਰਦੇ ਨੇ, ਸਿਰਫ ਇਸ ਆਧਾਰ 'ਤੇ ਕਿ ਜਿਹੜੇ ਇਤਿਹਾਸ ਦੇ ਵਿੱਚ ਸਾਡੇ ਸਥਾਨਾਂ 'ਤੇ ਕਬਜ਼ਾ ਕਰਕੇ ਜਾਂ ਉਹਨਾਂ ਦੇ ਵਿੱਚ ਉਹ ਚੀਜ਼ਾਂ ਪਾ ਦਿੱਤੀਆਂ ਗਈਆਂ, ਸਿੱਖਾਂ ਕੋਲ ਉਹ ਵਕਤ ਨਹੀਂ ਸੀ ਹੈਗਾ ਅਤੇ ਉਹ ਚੀਜ਼ਾਂ ਸਾਡੇ ਚੱਲ ਪਈਆਂ। ਅਤੇ ਉਸ ਆਧਾਰ ਦੇ ਉੱਤੇ ਸਾਨੂੰ ਅੱਜ ਇਹ ਨਹੀਂ ਕਿਹਾ ਜਾ ਸਕਦਾ ਕਿ ਤੁਸੀਂ ਇਹਨਾਂ ਦਾ ਹਿੱਸਾ ਹੋ। ਸਾਡਾ ਆਧਾਰ ਜਿਹੜਾ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਹੈ, ਉਹ ਗੁਰਬਾਣੀ ਹੈ। ਗੁਰਬਾਣੀ ਦੇ ਆਧਾਰ 'ਤੇ, ਗੁਰਬਾਣੀ ਦੇ ਸਿਧਾਂਤਾਂ ਦੇ ਆਧਾਰ 'ਤੇ ਕੋਈ ਇਹ ਗੱਲ ਕਰੇ ਤੇ ਫਿਰ ਅਸੀਂ ਉਹਦੇ 'ਤੇ ਗੱਲ ਕਰਨ ਨੂੰ ਤਿਆਰ ਹਾਂ। ਤੁਸੀਂ ਉਹ ਕਹੋਗੇ ਇੱਥੇ ਇਹ ਹੁੰਦਾ, ਉਹ ਵੀ ਤੁਸੀਂ ਵੀ ਇਹੀ ਕਰਦੇ ਹੋ, ਉਹ ਤਾਂ ਲੋਕੀ ਤਾਂ ਬੜਾ ਕੁਝ ਕਰਦੇ ਨੇ। ਸੋ ਕਹਿਣ ਦਾ ਮਤਲਬ ਹੈ ਇਹ ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀ ਕਿ ਜਿਤਨਾ ਵੀ ਸੋਸ਼ਲ ਮੀਡੀਆ 'ਤੇ ਸਾਨੂੰ ਕੋਈ ਰੀਲ ਮਿਲਦੀ ਹੈ, ਕੋਈ ਪੋਸਟ ਮਿਲਦੀ ਹੈ ਔਰ ਪੋਡਕਾਸਟ ਮਿਲਦੇ ਨੇ ਜਾਂ ਹੋਰ ਕੋਈ ਇਸ ਤਰ੍ਹਾਂ ਦੇ ਇੰਟਰਵਿਊ ਮਿਲਦੇ ਜਿਹਦੇ 'ਚ ਬੋਲਣ ਵਾਲਾ ਬੜੀ ਉਹਨਾਂ ਦੀ ਮਤਲਬ ਬੋਲੀ ਇੰਨੀ ਮਿੱਠੀ ਔਰ ਸ਼ਾਲੀਨਤਾ ਹੁੰਦੀ ਕਿ ਲੋਕ ਭਰੋਸਾ ਕਰ ਲੈਂਦੇ ਨੇ। ਉਹਦੇ 'ਤੇ ਅਗਰ ਕੋਈ ਇਹੋ ਜਿਹੀ ਗੱਲ ਕਰ ਰਿਹਾ ਜਾਂ ਜਿਹੜਾ ਉਹ ਹੋਸਟ ਬੈਠਾ ਜਾਂ ਐਂਕਰ ਜਿਹੜਾ ਬੈਠਾ, ਉਹ ਵੀ ਹਾਂਜੀ ਹਾਂਜੀ ਜੀ ਜੀ ਕਰਕੇ ਉਹਦੀ ਸ਼ਲਾਘਾ ਕਰਕੇ ਉਹਦੇ ਹਾਂ 'ਚ ਹਾਂ ਮਿਲਾ ਰਿਹਾ ਜਾਂ ਉਹਦੇ ਉੱਤੇ ਕਮੈਂਟਸ ਆ ਰਹੇ ਨੇ ਬੜੇ ਸਾਰੇ, ਤੇ ਅਸੀਂ ਇਹ ਨਾ ਸੋਚ ਲਈਏ ਕਿ ਸਿੱਖੀ ਦੀ ਇਹੀ ਸਿਧਾਂਤ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਧਾਰ ਦੇ ਉੱਤੇ ਫੈਸਲਾ ਕਰਨਾ ਚਾਹੀਦਾ। ਗੁਰਬਾਣੀ ਦੇ ਜਦ ਤੱਕ ਆਪ ਨਹੀਂ ਪੜ੍ਹਾਂਗੇ, ਆਪ ਨਹੀਂ ਸਮਝਾਂਗੇ, ਤੇ ਅਸੀਂ ਕਿਸੇ ਦੇ ਕਹਿਣ ਦੇ ਉੱਤੇ ਭਰੋਸਾ ਕਰਾਂਗੇ ਤੇ ਫਿਰ ਅਸੀਂ ਧੋਖਾ ਹੀ ਖਾਵਾਂਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।